ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਅੱਜ ਤਿਆਰੀ ਆ ਰਿਸ਼ਤੇਦਾਰੀ ਜਾਣ ਵਾਸਤੇ। ਚਲੋ ਪਹਿਲਾਂ ਮੌਸਮ ਜਿਹੜਾ ਹੈਗਾ, ਮੌਸਮ 2 ਦਿਨ ਹੋ ਗਏ ਥੋੜ੍ਹਾ ਜਿਹਾ ਗੜਬੜ ਵਾਲਾ ਤਾ ਵੀ ਅੱਜ ਵੀ ਸਵੇਰ ਦਾ ਖੌਰਾ ਜਿਹਾ ਹੋਇਆ ਪਿਆ। ਚਲੋ ਦੱਸਿਆ ਵਾ ਹੈਗਾ ਪਰਸੋਂ ਨੂੰ 35% ਦੱਸਿਆ ਵਾ, ਪੈਣਾ ਥੋੜ੍ਹਾ ਜਿਹਾ, ਬਹੁਤਾ ਨਹੀਂ ਹੈਗਾ। ਕਿ ਹੁਣ ਥੋੜ੍ਹੇ ਨੇ ਵੀ ਕੰਮ ਕਰੀ ਜਾਣਾ, ਜੇ ਥੋੜ੍ਹਾ ਜਿਹਾ ਪੈ ਗਿਆ ਧਰਤੀ ਗਿੱਲੀ ਹੋ ਗਈ, ਫਿਰ ਜਿੱਕਣਾ ਹੁਣ ਭਈਆਂ ਤੇ ਵਢਾਉਣੀ ਆਪਾਂ, ਉਹਦੇ ਜੜ੍ਹਾਂ ਆਉਣ ਲੱਗ ਜਾਂਦੀਆਂ। ਆਪਾਂ ਤਾਂ ਵੀ ਅੱਜ ਗਏ ਤੇ ਭਈਆਂ ਦੇ ਕੋਲ, ਮਹਾਂ ਵੀ ਅੱਜ ਵੱਢ ਲਓ ਕੁਛ, ਕੱਲ੍ਹ ਨੂੰ ਵੱਢ ਲਓ। ਵੱਢੀ ਹੋਈ ਵੀ ਮਾੜਾ ਮੋਟਾ ਮੀਂਹ ਪੈ ਗਿਆ ਉਹਦਾ ਸਰ ਜਾਣਾ, ਜਿਹੜੀ ਵੱਢੀ ਤੇ ਮਾੜੇ ਮੋਟੇ ਮੀਂਹ ਤੇ ਬਾਅਦ ਵੱਢਣੀ ਫਿਰ ਜੜ੍ਹਾਂ ਆ ਜਾਂਦੀਆਂ, ਫਿਰ ਸਾਰਾ ਜਿਹੜੀ ਕਣਕ ਦੇ ਵਿੱਚ ਰੋੜੀ ਆ ਜਾਂਦੀ ਹੈ, ਕਣਕ ਜਿੰਨਾ ਸਾਈਜ਼ ਤਾਂ ਬਣਿਆ ਜਾਂਦਾ ਤਕਰੀਬਨ। ਪਰ ਭਈਏ ਕਹਿੰਦੇ ਵੀ ਨਹੀਂ, ਹਲੇ ਸਾਡੇ ਪਾਸ 8 ਕਿੱਲੇ ਸਰ੍ਹੋਂ ਦੇ ਵੱਢੇ ਪਏ ਆ ਪੱਕੇ, ਸਵੇਰ ਤੇ ਹੀ ਕੱਢਦੇ ਆ। ਜਿੱਥੇ ਕੱਲ੍ਹ ਕੱਢਣ ਗਏ ਤੇ ਉੱਥੇ ਥੋੜ੍ਹਾ ਜਿਹਾ ਥ੍ਰੈਸ਼ਰ ਨਹੀਂ ਚੱਲਿਆ, ਕਹਿੰਦਾ ਲੋਟ ਵੀ ਦੇਖ ਲਓ, ਸਵੇਰ ਦੇ ਗਏ ਵੇ ਉਹ 8 ਵਜੇ ਦੇ, ਰਾਤ ਨੂੰ 10 ਵਜੇ ਆਏ, ਕਹਿੰਦੇ ਸਵਾ ਕਿੱਲਾ ਹੀ ਨਿਕਲਿਆ। ਵੀ ਥ੍ਰੈਸ਼ਰ ਹੀ ਨਹੀਂ ਖੜ੍ਹਿਆ ਹੈਗਾ। ਥ੍ਰੈਸ਼ਰ ਕਹਿੰਦੇ ਬਦਲਣੇ ਨੂੰ ਗਿਆ, ਮਾਲਕ ਮੰਨਿਆ ਨਹੀਂ ਹੈਗਾ, ਉਹੀ ਸਵਾਰੀ ਗਿਆ, ਚੱਲੀ ਗਿਆ। ਅੱਜ ਕਹਿੰਦੇ ਦੇਖਦੇ ਜ਼ੋਰ ਮਾਰੂੰਗੇ ਕੋਈ ਕੱਲ੍ਹ ਨੂੰ। ਜਾਣੀ ਆਪਾਂ ਨੂੰ ਉਹਨਾਂ ਨੇ ਤਕਰੀਬਨ 12 ਤਰੀਕ ਦਿੱਤੀ ਹੈ ਵੀ 12 ਤਰੀਕ ਨੂੰ ਵੱਢਾਂਗੇ ਆਪਾਂ। ਚਲੋ ਦੇਖ ਲੈਂਦੇ, ਨਾਲੇ ਮੀਂਹ ਦਾ ਜਿਹੜਾ ਦਿਖ ਜੂਗਾ, ਲੱਗ ਜੂਗਾ, ਇਹ ਤਾਂ ਵੀ ਪੱਕ ਗਈ ਬੇਸਮਕਾ। ਹੁਣ ਤਕਰੀਬਨ ਪੱਕੀਆਂ ਪਈਆਂ ਕਣਕਾਂ, ਹੁਣ ਮਾੜਾ ਮੋਟਾ ਨਹਿਰ 'ਚ ਨਰਮਾਈ ਹੋਊਗੀ, ਉਹ ਵੀ ਜੇ ਆਪਾਂ 2-4 ਦਿਨ ਵੱਢ ਕੇ ਰੱਖਤੀ ਸੁੱਕ ਜਾਣਾ। ਪਰ ਜੇ ਹੁਣ ਵੱਢੀ ਉਹ 2-4 ਦਿਨ ਤੱਕ, ਮੇਰੇ ਹਿਸਾਬ ਨਾਲ ਜਦ ਤੱਕ ਨਹਿਰ ਵੀ ਪੱਕ ਜਾਣਾ। ਦੇਖਾਂਗੇ ਫਿਰ ਗੈਲ ਦੀ ਗੱਲ ਬਣਾ ਕੇ ਨਿਕਲ ਜੀ ਹੋ ਜੂ, ਨਾਲੇ ਕੰਮ ਨਿਬੜਦਾ ਹੋ ਜੂਗਾ, ਤੇ ਕੋਈ ਟੈਨਸ਼ਨ ਨਹੀਂ ਰਹਿੰਦੀ ਹੈਗੀ, ਵੱਢੀ ਪਈ ਆ। ਕਿ ਇਹਨਾਂ ਦਿਨਾਂ ਵਿੱਚ ਹਵਾ, ਇੱਕ ਤਾਂ ਹਨੇਰੀਆਂ ਦਾ ਥੋੜ੍ਹਾ ਡਰ ਰਹਿੰਦਾ, ਆਉਂਦੀਆਂ ਹਨੇਰੀਆਂ ਜ਼ਰੂਰ ਹੈ। ਦੇਖਿਆ ਅੱਗੇ ਵੀ ਕਣਕਾਂ ਦੇ ਟਾਈਮ ਦੇ ਵਿੱਚ ਜਦ ਆਹ ਤੂੜੀਆਂ ਦੇ ਗਰੇ ਲੱਗੇ ਹੋਏ, ਪਿਛਲੀ ਵਾਰ ਵੀ ਆਪਾਂ ਤੁਹਾਨੂੰ ਦਿਖਾਏ ਤੇ ਹਨੇਰੀ ਬਹੁਤ ਆਈ, ਦੱਖਣ ਇਹੋ ਜਿਹੇ ਹਿਸਾਬ ਚੜ੍ਹਿਆ ਵੀ ਥ੍ਰੈਸ਼ਰ ਵਾਂਗੂ ਤੂੜੀ ਉੱਡਦੀ ਸੀ। ਹੁਣ ਵੀ 2 ਦਿਨ ਹੋ ਗਏ ਦੱਖਣ ਚੱਲਦਾ, ਬਹੁਤ ਚੱਲਦਾ, ਕੱਲ੍ਹ ਵੀ ਚੱਲਦਾ ਤਾ, ਅੱਜ ਹਲੇ ਚੱਲਿਆ ਨਹੀਂ ਹੈਗਾ। ਸਵੇਰ ਦਾ ਟਾਈਮ ਹੈ, ਬੜੀ ਮਾੜੀ ਮਾੜੀ ਮੱਠੀ ਮੱਠੀ ਜਿਹੀ ਹਵਾ ਚੱਲਦੀ ਹੈ, ਪਰ ਵੱਟ ਬਹੁਤ ਹੈ, ਗਰਮੀ ਦਾ ਅੰਤ ਕੋਈ ਨਹੀਂ ਹੈਗਾ। ਵੀ ਗਰਮੀ ਕੱਲ੍ਹ ਵੀ ਬਹੁਤ ਸੀ ਸ਼ਾਮ ਨੂੰ, ਗਰਮੀ ਹੁਣ ਵੀ ਬਹੁਤ ਹੈ। ਵੀ ਅੱਜ ਆਪਾਂ ਚੱਲੇ ਆ ਉੱਥੇ ਦੋਹਤੀ ਕੋਲ ਨੂੰ, ਆਪਣੀ ਕੋਲ ਨੂੰ। ਉੱਥੇ ਗਈ ਮਾਤਾ ਆਪਣੇ, ਹਫ਼ਤਾ ਹੋ ਗਿਆ, 8-9 ਦਿਨ ਹੋ ਗਏ ਗਈ ਨੂੰ ਉਹਨੂੰ, ਵੀ ਅੱਜ ਉਹਨੂੰ ਲੈਣ ਵਾਸਤੇ ਚੱਲੇ ਆ। ਵੀ ਬਾਕੀ ਮਿਲਾਉਂਦੇ ਜਾ ਕੇ ਉੱਥੇ ਤੁਹਾਨੂੰ ਵੀ ਹਰਸੀਰਤ ਕੌਰ ਨੂੰ। ਵੀ ਹੁਣ ਦਿਨ ਪਰ ਦਿਨ ਫਰਕ ਪੈਂਦਾ ਜਾਈ ਜਾਂਦਾ, ਕਿਉਂ ਅਸੀਂ ਤਾਂ ਮੋਬਾਈਲ ਦੇ ਵਿੱਚ ਹੁਣ ਦੇਖੀ ਜਾਂਦੇ ਆ, ਫਰਕ ਲੱਗਦਾ, ਰੋਜ਼ ਦਾ ਰੋਜ਼ ਫਰਕ ਲੱਗੀ ਜਾਂਦਾ। ਪਹਿਲਾਂ ਤਾਂ 3-4 ਦਿਨ ਅੱਖਾਂ ਹੀ ਨਹੀਂ ਖੋਲ੍ਹੀਆਂ ਹੈਗੀਆਂ, ਮਾੜਾ ਮੋਟਾ ਹੀ ਰਾਤ ਨੂੰ ਕਿਤੇ ਜਾਗਦੀ ਤੀ, ਹੁਣ ਬੁਲਾਏ ਤੇ ਘੁਮਾਉਂਦੀ ਅੱਖਾਂ ਇੱਧਰ ਉੱਧਰ ਨੂੰ। ਵੀ ਚਲੋ ਦਿਖਾਉਂਦੇ ਜੀ ਜਾ ਕੇ ਫਿਰ ਆਪਾਂ ਹਰਸੀਰਤ ਨੂੰ। ਚੱਲ। ਹਾਂ, ਹਾਂ, ਇਹ ਹੱਸੇ, ਹੱਸੇ। ਹਸਾਓ ਇਹਨੂੰ ਮਾੜਾ ਜਿਹਾ। ਹਸਾ ਕੇ ਤੈਨੂੰ ਹੱਸ ਦੇ। ਬੁਲਾ।
ਸੀਰਤ।
ਹਾਂ।
ਸੀਰਤ।
ਹਾਂ, ਪਾਓ, ਗਿੱਧਾ ਪਾਓ ਬਈ, ਗਿੱਧਾ ਪਾਓ।
ਹਾਂ, ਚਾ ਤੂੰ ਮੈਂ ਉਹ ਕਿੱਧਰ ਦੇਖਦਾ, ਕਿੱਧਰ ਦੇਖਦਾ, ਅੱਖਾਂ ਵਧੀਆ ਘੁਮਾਉਂਦੀ ਆ। ਹਾਂ।
ਜਿੱਧਰ ਕੋਈ ਬੋਲਦਾ ਉੱਧਰ ਨੂੰ ਘੁਮਾ ਲੈਣੀ ਨੇ।
ਹਿਚਕੀ ਆ ਰਹੀ ਹੈ ਇਹਨੂੰ।
ਹਾਂ, ਤੇਰੀ ਆਵਾਜ਼ ਪਛਾਣਦੀ, ਬੁਲਾ ਮਾੜਾ ਜਿਹਾ।
ਹਰਸੀਰਤ।
ਹਰਸੀਰਤ
ਹਰਕੀਰਤ ਕਹਿੰਦਾ ਕਿ ਹਰਸੀਰਤ ਕਹਿੰਦਾ?
ਹਰਸੀਰਤ।
ਅੱਛਾ।
ਹਰਕੀਰਤ, ਹਰਸੀਰਤ।
ਹਾਂ।
ਤੈਂ ਗੱਲ ਕਰ ਪੈਨ ਪਾਇਆ ਹੈ।
ਚਾ।
ਤੁਹਾਡੀ ਲਾਜ ਰੱਖ ਲਈ ਇਹਨੇ ਵੀ ਆਈ।
ਚਾ ਟਮਾ ਟਮਾ ਟਮਾ। ਘੁੰਮਦੀ ਬਹੁਤ ਹੈ, ਦੇਖ ਸਕਦਾ ਆ ਗਈ।
ਸਿਰ ਥੱਲੇ ਇੰਨਾ ਚੱਕ ਲੈਂਦੀ ਉੱਪਰ।
ਗਰਦਨ ਨੂੰ ਵੀ ਚੱਕਦੀ ਹੈ।
ਹਾਂ।
ਚੱਕ, ਚੱਕ, ਹੱਥ ਹੱਥਾਂ ਚੱਕ, ਚੱਕ। ਉੱਠ, ਹੋ ਜਾ ਬੈਠੀ, ਹੋ ਜਾ ਬੈਠੀ।
12ਵਾਂ ਦਿਨ ਆ ਗਈ।
ਬੈਠੀ ਨਹੀਂ ਹੋਣਾ ਨੇ।
ਹਾਂ।
ਪੈਂਦੀ ਹੋ ਰੋਜ਼।
ਪੈਂਦੀ ਓਏ। ਮੈਂ ਕਹਿੰਦਾ ਬੈਠੀ ਹੋ ਗਈ, ਤੁਸੀਂ ਬਿਠਾਲਦੇ ਨਹੀਂ ਹੈਗੇ, ਬਿਠਾ ਲਓ ਇਹਨੂੰ। ਆ ਦੇਖਦਾ ਉੱਠ ਖੜੀ ਆ, ਦੇਖਦਾ।
ਕਿ ਛੋਟੀ ਆ ਨਾਨੂ ਹਲੇ।
ਹਾਂ ਦੇਖ।
ਉਹ ਛੋਟੀ ਹਲੇ।
ਮੈਂ ਕਹਿੰਦਾ ਤੇਰੇ ਘਰ ਸਕੂਲ ਲਾ ਦਈਏ।
ਵਲੌਗ ਬਣਦਾ ਹੈ ਨਾ।
ਹਾਂ, ਤੇਰੇ ਘਰ ਸਕੂਲ ਨਾ ਲਾ ਦਈਏ।
ਬੜਾ ਵਲੌਗ ਬਣਦਾ ਇੱਕਦਮ।
ਆ ਜਾ ਤੂੰ ਵੀ ਬੈਠ, ਹਸਾ ਕੇ ਦਿਖਾ ਫਿਰ। ਦੇਖੀ ਹੱਸਦੀ ਆ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ, ਮੇਰੀ ਦੀਦੀ ਹੈ ਜੀ।
ਨਹੀਂ ਪਤਾ ਬਈ ਇਹਦੀ ਦੀਦੀ ਹੈ। ਆ ਮੁੰਡੇ ਦਾ ਭਾਈ ਹਰਕੀਰਤ ਹੈ, ਇਹਦਾ ਨਾਮ ਹਰਸੀਰਤ ਹੈ। ਇਹ ਹਰਸੀਰਤ ਸਾਡੇ ਹਰਕੀਰਤ ਦੀ ਦੀਦੀ ਹੈ।
ਮਾਮੂ ਦੇਖੂਗਾ।
ਹਰਕੀਰਤ ਦੀ ਦੀਦੀ ਹੈ, ਗੀਤ ਦੀ। ਮੈਂ ਕਹਿੰਦਾ ਹੁਣ ਅਸੀਂ ਲੈ ਜਾਈਏ ਇਹਨੂੰ। ਉਹ ਅਸੀਂ ਲੈ ਜਾਈਏ ਇੱਕ ਦਿਨ।
ਦੀਦੀ ਹੈ।
ਕਾਹਤੇ?
ਦੀਦੀ ਨੂੰ ਲੈ ਜਾਇਓ।
ਹੈਂ? ਤੂੰ ਕਹਿ ਲੈ ਜਾਊਂਗਾ ਫਿਰ।
ਨਾ, ਨਾ, ਨਾ।
ਉਹ ਬੱਲੇ, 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 ਬੱਲੇ। ਉਹ ਬੱਲੇ, ਬੱਲੇ, ਬੱਲੇ। ਉਹ ਬੱਲੇ। ਚਲ ਉੱਠ।
ਚਲੋ ਮੰਨੇ ਆ।
ਬੱਲੇ, ਬੱਲੇ, ਬੱਲੇ। ਬੱਲੇ, ਬੱਲੇ।
ਹਟ, ਹਟ, ਜ਼ਿਆਦਾ ਨਾ ਹਿਲਾ, ਉਹ ਜ਼ਿਆਦਾ ਨਾ ਹਿਲਾ, ਜ਼ਿਆਦਾ ਨਾ ਹਿਲਾ ਵਾ।
ਸੀਰਤ।
ਸੀਰਤ।
ਉਹ ਕੌਣ ਆਇਆ ਅੱਜ ਭਾਈ, ਕੌਣ ਆਇਆ ਏ? ਅੱਜ ਨਾਨਕੇ ਆਏ ਭਾਈ, ਨਾਨਕੇ।
ਉਹ ਬੱਲੇ, ਬੱਲੇ, ਬੱਲੇ। ਉਹ ਬੱਲੇ, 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 ਬੱਲੇ।
ਪੈਰ ਦੀ ਉਂਗਲੀ ਦੇਖੋ ਜੀ, ਗੁੱਠੇ ਨਾਲ ਤੇ ਬੜੀ ਆ।
ਕਰਮ ਵਾਲਾ।
ਗੁੱਠੇ ਨਾਲ ਬੜੀ ਆ, ਮੇਰੇ ਨਾਲ ਪੈਰਾਂ ਦੀ ਬੜੀ ਆ।
ਗੁੱਠੇ ਨਾਲ ਬੜੀ ਹੁੰਦੀ ਹੈ, ਇਹਦੀ ਬੜੀ ਹੈ।
ਮੇਰੀ ਵੀ ਤਾਂ ਬੜੀ ਆ।
ਨਾ, ਬਰਾਬਰ ਹੈ, ਬਰਾਬਰ।
ਜੇ ਉਹ ਮੰਨਦੀ ਹੈ, ਜਾਂ ਪੈਰਾਂ ਨੂੰ ਹੱਥ ਫੇਰਦੇ ਆ। ਖਾਜ ਜਿੱਕਣਾ ਹੁੰਦੀ ਹੈ ਨਾ, ਜਦ ਆਏਂ ਹੱਥ ਫੇਰਦੇ, ਉਰੇ ਤੇ ਵੀ ਹੱਥ ਦੇ ਮੱਥੇ ਹੱਥ ਫੇਰਦੇ। ਚਾ।
ਦੀ ਬੜੀ।
ਲੈ ਬਲੀ ਤੂੰ ਹਵਾ ਚੱਲ।
ਲੋ ਜੀ, ਪਹੁੰਚ ਗਏ ਖੇਤਾਂ ਦੇ ਵਿੱਚ ਵੀ ਮਾਰੇ ਹਰਸੀਤ ਕੋਲ ਗੇੜਾ। ਚਲੋ, ਥੋੜ੍ਹਾ ਜਿਹਾ 5-4 ਦਿਨ ਬਾਅਦ ਦੇਖਣ ਕਰਕੇ ਨਿਆਣਿਆਂ ਦਾ ਬਹੁਤ ਫਰਕ ਲੱਗਦਾ ਵੀ ਘੁਮਾਉਂਦੀ ਅੱਖਾਂ ਆਲੇ ਦੁਆਲੇ ਨੂੰ, ਹੁਣ ਹੱਥ ਪੈਰ ਮਾਰਦੀ ਸੋਹਣਾ, ਬਹੁਤ ਫਰਕ ਹੈ। ਬਾਕੀ ਲੱਗਿਆ ਜੀ ਭੂਤਨੇ ਜਿਹੜੀਆਂ ਦੁਪਹਿਰੇ ਨੱਚਣ ਲੱਗਦੀਆਂ ਹੁੰਦੀਆਂ ਕਹਿੰਦੇ। ਹਵਾ ਚੱਲਦੀ ਅੱਜ, ਵੈਸੇ ਹਵਾ ਦੱਖਣ ਘੱਟ ਹੈ, ਸਾਡੇ ਪਛਵਾ ਦਾ ਰੁਕ ਜਾ ਮੁੜਿਆ ਆ। ਦੇਖੋ ਹਿੱਲਦੇ ਪਛਵਾ ਦੇ, ਕਹਿੰਦੇ ਹਿੱਲਦੇ ਬੂਟੇ ਜਿੰਨੇ ਵੀ ਹਿੱਲਦੇ। ਵੀ ਕਣਕਾਂ ਹੁਣ ਤਕਰੀਬਨ ਸਾਰੀਆਂ ਪੱਕ ਗਈਆਂ। ਦੇਖਦੇ ਆ ਹੁਣ 3-4 ਦਿਨ ਕਰਨ ਕਹਿੰਦੇ ਆ ਭਾਈ, ਨਾਲੇ ਮੀਂਹ ਮੂੰਹ ਜਿਹਾ ਲੱਗ ਜੂਗਾ ਪਤਾ। ਆਹ ਖੇਤ ਵੀ ਆਪਣਾ ਪੱਕਿਆ, ਜਿਹੜੀ ਗਿਰੀ ਹੈ ਮਾੜੀ ਮੋਟੀ ਇਹਦੇ 'ਚ ਹੈਗਾ ਫਰਕ। 3 ਕੁ ਦਿਨ ਤੱਕ ਇਹ ਵੀ ਹੋ ਜੂਗੀ ਸੈੱਟ ਐਨ। ਕਣਕ ਦਾ ਇਹੀ ਵਧੀਆ ਖੜੀ ਹੈ। ਇਹ 'ਚ ਵੀ ਆਪਾਂ ਨੇ ਕੋਈ ਦਾਲੇ ਲਾਉਣੀ ਆ, ਚਾਹੇ ਮਸਰੀ ਬੀਜਦੀ ਹੈ, ਚਾਹੇ ਬੀਜਦੀ ਹੈ ਮੂੰਗੀ ਦੇ ਵਿੱਚ, ਕਿਉਂ ਮੂੰਗੀ ਦਾ ਵੀ ਟਾਈਮ ਹੈਗਾ ਹੁਣ। ਬੂਟਿਆਂ 'ਚ ਕੱਖ ਕੰਡਾ ਆਪਾਂ ਥੋੜ੍ਹਾ ਜਿਹਾ ਘੱਟੇ ਰੱਖਣਾ, ਕੱਖ ਉੱਥੇ ਹੀ ਬੀਜਣੇ ਜਿੰਨੇ ਕੁ ਬੀਜਣੇ ਆ। ਦੇਖਣਾ ਇਹ ਵੀ ਤਜਰਬਾ ਕਰਕੇ, ਕਿਉਂ ਜੇ ਸਾਰੇ ਦੇ ਕੱਖ ਬੀਜਦੇ, ਕੱਖਾਂ ਦਾ ਵੀ ਇਹੋ ਜਿਹੀ ਰੇਟ ਰਹਿਣਾ। ਦਾਲ ਜਿੰਨੀ ਕੁ ਹੋਈ ਠੀਕ ਹੈ, ਠੀਕ ਹੈ। ਬਾਕੀ ਸਾਰੀਆਂ ਕਣਕਾਂ ਹੁਣ ਐਂ ਲੱਗਦੀਆਂ ਜਿੱਕਣਾ ਪੱਕ ਗਿਆ ਵੀ ਸਰਬਜੀਤ ਨੇ ਵੀ ਕੱਲ੍ਹ ਵੀ ਹਮਕਾ ਕਹਿੰਦੇ ਤੇ ਕਹਿੰਦੇ ਐਂ ਲੱਗਦਾ ਜਿੱਕਣਾ ਸੋਕੇ 'ਚ ਪੱਕਦੀ ਹੁੰਦੀ ਹੈ, ਪਰ ਸੋਕੇ 'ਚ ਨਹੀਂ, ਟਾਈਮ ਹੈ। ਅੱਜ ਆਪਾਂ ਉਧਰ ਰਿਸ਼ਤੇਦਾਰੀ 'ਚ ਵੀ ਜਾ ਕੇ ਆਏ ਆ, ਸਭ ਦੇ ਪੱਕੀਆਂ ਖੜੀਆਂ, ਪਰ ਵੱਢਣ ਹਲੇ ਕੋਈ ਲੱਗਾ ਨਹੀਂ ਹੈਗਾ, ਕਿਉਂ ਮਸ਼ੀਨ ਦੀ ਵਢਾਈ ਵਾਲਾ ਕੰਮ ਨਹੀਂ ਹਲੇ ਹੈਗਾ। ਇੱਕ ਨਾ ਸਾਈਡ ਪਰ ਤੇ ਕੋਈ ਕੋਈ ਬੱਲ ਵਿੱਚ ਹਰੀ ਹੈ ਵੀ ਭਈਆਂ ਦੀ ਵਢਾਈ ਵਾਲੀ ਹੋ ਗਈ। ਇੱਕ ਵੀਰ ਦਾ ਮੈਸੇਜ ਵੀ ਆਇਆ ਤਾਂ ਕਹਿੰਦਾ ਮਸਾਂ 8500 ਹੈ ਵਿੱਚ ਵਢਾਈ ਕਢਾਈ। ਨੂਰਪੁਰ ਬੇਦੀਆਂ ਕਿ ਨਹੀਂ ਤਾਂ ਵੈਸੇ ਚਲੋ ਉਧਰ ਨੂੰ ਥੋੜ੍ਹਾ ਜਿਹਾ ਇਲਾਕੇ ਦਾ ਹੀ ਫਰਕ ਹੈਗਾ, ਕੁਛ ਫਸਲ 'ਚ ਵੀ ਫਰਕ ਰਹਿੰਦਾ, ਥੋੜ੍ਹੀ ਮਾੜੀ ਫਸਲ ਵੀ ਹੋ ਜਾਂਦੀ ਹੈ ਰੇਤੇ ਕਰਕੇ, ਜਿਹੜੀ ਰੇਤੇ ਵਾਲੀ। ਪਰ ਹੁਣ ਇੱਥੇ ਤਾਂ ਇੱਕ ਜਿਹਾ ਸਾਰੇ ਕੰਮ ਹੈ। ਜੇ ਤਕੜੀ ਵੱਢਣੀ ਆ ਉਹ ਵੀ 10,500 ਰੁਪਈਏ ਵਢਾਈ ਕਢਾਈ। ਹੁਣ ਬੂਟੇ ਵਾਲੀ ਵਿੱਚ ਤਾਂ ਮੈਂ ਕਹਿੰਦਾ ਵੀ ਅੱਧ ਵੀ ਨਹੀਂ ਮਾਲਕ ਨੂੰ ਬਚਣਾ ਹੈਗਾ, ਕਿ ਕਣਕ ਅੱਧੀ ਰਹਿ ਜਾਂਦੀ ਜਿਹੜੇ 3 ਸਾਲ ਦੇ ਬੂਟੇ ਹੋ ਗਏ, ਵੀ ਉਹਦੇ ਵਿੱਚ ਫਿਰ ਘਾਟਾ। ਪਰ ਉੱਥੇ ਭਈਏ ਉਨੇ ਹੀ ਪੈਸੇ ਲੈ ਜਾਂਦੇ ਆ। ਆਹ ਦੇਖੋ, ਆਹ ਵੀ ਐਂ ਲੱਗਦਾ ਸੋਕੇ 'ਚ ਪੱਕਦੀ ਹੁੰਦੀ ਹੈ। ਵੀ ਲਸਣ ਦਿੱਤਾ ਅੱਜ ਆਪਾਂ ਨੇ ਪੱਟ ਸਵੇਰੋਂ, ਗੁੱਛੀਆਂ ਬੰਨ੍ਹ ਕੇ ਤੇ ਉਹਦੇ ਬਾਅਦ ਲੰਘ ਗਏ ਰਿਸ਼ਤੇਦਾਰੀ 'ਚ। ਹੁਣ ਲੈ ਜਾਂਦੇ ਆ ਚੱਕ ਕੇ ਇਹਨੂੰ, ਇਹਦੇ ਵਿੱਚ ਕੱਢ ਕੇ ਫਿਰ ਪਾਣੀ 'ਚ ਲਾ ਕੇ ਨਾ ਭਿੰਡੀ ਲਾ ਦੇਣੀ ਹੈ। ਜਾਨੂੰ ਧਾਨਾਂ ਦੀ ਵਾਰੀ ਆਉਂਦੀ ਹੈ, ਜਾਨੂੰ ਖਾ ਹੋ ਜਾਂਦੀਆਂ ਕੁਛ ਭਿੰਡੀਆਂ। ਵੀ ਲਸਣ ਦਾ ਮੈਂ ਤੁਹਾਨੂੰ ਦੱਸਦਾ ਫਰਕ, ਜਿਹੜਾ ਡੌਲਾਂ ਪਰ ਲਾਇਆ ਤਾਂ ਆਪਾਂ ਨੇ, ਉਹਦਾ ਹੋਇਆ ਸਾਰਾ ਇਹੋ ਜਿਹਾ ਮੋਟਾ, ਇਹ ਗੁੱਟੀਆਂ ਵਿੱਚ ਪਈਆਂ। ਜਿਹੜਾ ਸਾਫ਼ ਜਗ੍ਹਾ ਦਾ ਉਹ ਬਰੀਕ ਹੈ। ਉਹ ਬਰੀਕ ਤਾਂ ਕਰਕੇ ਹੋ ਗਿਆ ਵਿੱਚ ਆਪਾਂ ਨੇ ਪੱਟਣਾ ਪੈ ਗਿਆ, ਡੌਲਾਂ 'ਤੇ ਹੋ ਜਾਂਦਾ, ਕੁਛ ਵਿੱਚ ਉਹੀ ਜੰਮਿਆ ਆ, ਉਹਦੇ ਕਰਕੇ ਥੋੜ੍ਹਾ ਸੰਘਣਾ ਹੋ ਗਿਆ, ਸੰਘਣੇ ਕਰਕੇ ਬਰੀਕ ਰਹਿ ਗਿਆ। ਤਾਂ ਸੋਹਣਾ ਹੋ ਜਾਣਾ, ਸਾਲ ਦਾ ਸਰ ਜਾਣਾ ਆਪਣਾ ਗੱਠੇ ਗੁੱਠੇ ਦੇਖਦੇ ਹਾਂ। ਬਾਕੀ ਅੱਜ ਦੱਖਣ ਵਾਲਾ ਕੰਮ ਬੰਦ ਹੈ, ਚੱਲਦੀ ਪਛਵਾ।
ਨਿੰਬੂ ਤਿਆਰ ਹੈ। ਲੋ ਬਾਈ, ਆਹ ਲਿਆਂਦੀ ਦੀ ਫਾਈਬਰ, ਇਹਦੇ ਕੰਮ ਹੈ।
ਸਤਿ ਸ਼੍ਰੀ ਅਕਾਲ ਜੀ।
ਜਦ ਥੋੜੇ ਮਿੰਨਤਾਂ ਕਾਹਤੇ ਕਰਦੇ ਹੁੰਦੇ ਵੀ ਪੜ੍ਹ ਲਓ ਚਾਰ ਅੱਖਰ।
ਉਹ ਮਿਣੀ ਪੂਰੀ ਤੀ।
ਪਹਿਲਾਂ ਤਾਂ ਐਂ ਦੱਸ ਪੜ੍ਹਿਆ ਕਿੰਨੇ ਆ?
ਵੱਧ ਗਿਆ ਗੇਟ ਰਾਤੋਂ ਰਾਤ।
ਪੜ੍ਹਿਆ ਕਿੰਨੇ ਆ ਤੂੰ ਪਹਿਲਾਂ ਦੱਸੀਂ? ਹੈਂ? ਕਿਆ ਪੜ੍ਹਿਆ ਵਾ?
10।
ਇੱਕ ਜਮਾਤ ਨਹੀਂ ਪੜ੍ਹਿਆ, ਇਹਨੂੰ ਇਹੀ ਮਿੰਨਤਾਂ ਕਰਕੇ ਵੀ ਪੜ੍ਹ ਲੈ, ਪੜ੍ਹ ਲੈ, ਪੜ੍ਹ ਲੈ। ਇਹਨੇ 20 ਦੁਕਾਨਾਂ ਪਰ ਤਾਂ ਮੈਨੂੰ ਘੁਮਾਇਆ। ਆਹ ਨਹੀਂ ਰੰਗ, ਆਹ ਨਹੀਂ ਰੰਗ, ਆਹ ਸਾਡੇ ਫਾਈਬਰ ਠੀਕ ਹੈਗੀ। 35 ਫੁੱਟ, 35 ਫੁੱਟ ਹੀ ਕਰੀ ਗਿਆ ਤੂੰ। ਮਹਾ ਇਹਨਾਂ ਮਿਣੀ ਵੇ, ਵਹਾਂ ਤਾਂ ਮਿਣੀ ਵੀ ਕਹਿੰਦਾ ਮਿਣੀ ਵੀ ਮੇਰੀ ਸਾਰੀ।
ਹੁਣ ਵੀਡੀਓ ਨਾ ਦੇਖ ਲਿਓ, ਅਗਲੇ ਨੇ ਕਹਿਣਾ।
ਨਾ, ਨਾ, ਅਸੀਂ ਦੱਸਦੇ ਆ ਵੀ ਹੁਣ ਚੱਲ ਗਲਤੀ ਆ ਸਾਡੀ, ਹੁਣ ਸਾਡੇ ਪਾਸ 1 ਫੁੱਟ ਪੀਸ ਘੱਟ ਹੈ।
3 ਇੰਚ ਘੱਟ ਦਿੱਤੀ।
ਉਹ ਤਾਂ ਸੋਨੀ, ਉਹ ਤਾਂ ਹੋ ਜਾਊਗਾ।
3 ਇੰਚ ਦੀ ਨਹੀਂ ਗੱਲ ਹੈਗੀ।
ਉਹ ਤਾਂ ਅਸੀਂ ਜਿੰਨੀ ਹੈਗੀ ਅਗਲੇ ਨੂੰ ਦੇ ਆਉਣੀ, 1 ਫੁੱਟ ਵੱਧੀ ਵਾਲੀ ਲੈ ਆਉਂਗੇ ਅਸੀਂ। ਉਹ ਤਾਂ ਪੈਸੇ ਦੇਣੇ ਆ। ਉਹਦੀ ਤਾਂ ਗਲਤੀ ਨਹੀਂ, ਗਲਤੀ ਸਾਡੀ, ਅਸੀਂ ਕਿਹਾ ਹੀ 35 ਫੁੱਟ ਹੈ, ਉਹਨਾਂ ਉਂਗਲ ਖੰਡ ਅਗਲੇ ਨੇ ਉੱਪਰ ਵੱਢਤੀ।
ਘੱਟ ਵੱਢੀ।
ਉਹ ਇੰਨੀ ਵੱਢਦਾ ਹੁੰਦਾ ਘੱਟ ਅਗਲਾ।
ਉਹ ਘੱਟ ਪੁੱਛਿਆ ਮਿਲਣੀ ਆ।
ਉਹ ਕਾਹਨੂੰ ਘੱਟ ਆ, ਪੂਰੀ ਹੋ ਫਾਈਬਰ ਤਾਂ ਤੇਰੀ।
ਯਾਰ, ਉੱਧਰ ਕਿੰਨੀ ਆ?
ਮੈਂ ਤੇਰੀ ਮਿਣ ਦੇਣੀ ਆ, ਫੇਰ ਤੈਨੂੰ ਹੋ ਜਾਣਾ।
ਪੂਰੀ ਆ ਫਾਈਬਰ 35 ਫੁੱਟ, ਤੂੰ ਇਹ 11.5 ਫੁੱਟ ਮਿਣੀ ਆ ਤਾਂ।
ਹਾਂ।
ਇਹ 11 ਫੁੱਟ 8 ਇੰਚ ਬਣਦੀ ਹੈ ਬਾਈ ਜੀ। ਹਾਂ।
ਹਾਂ, ਸਮਝਿਆ?
ਤੇ 8.5 ਫੁੱਟ ਬਣਦੀ।
ਵੀ ਇਹ ਕੜਾ ਹੁਣ ਭਾਈ ਫਾਈਬਰ ਇਹ ਗੇਟ ਦੀ ਘਟ ਗਈ 1 ਫੁੱਟ।
ਗਲਤੀ ਉਹਨਾਂ ਦੀ ਹੈ ਜੀ।
ਉਹਨਾਂ ਦੀ ਨਹੀਂ ਜੀ ਗਲਤੀ ਹੈਗੀ, ਗਲਤੀ ਤੁਹਾਡੀ ਹੈ। ਜੇ ਮੁੰਡਾ ਪੜ੍ਹਾ ਲੈਂਦੇ, ਸਹੀ ਕੰਮ ਕਰਦਾ। ਜਦ ਤਾਂ ਬਿਠਾਲ ਤਾਂ ਟਰੈਕਟਰ ਪਰ ਇਹ। ਹੁਣ ਉਹ ਛੋਟਾ ਪੜ੍ਹਦਾ, ਮੈਨੂੰ ਗਲਤੀ ਕਰਕੇ ਦਿਖਾ ਦੇਵੇ ਉਹ। ਜਦ ਤਾਂ ਪੜ੍ਹਨ ਨਹੀਂ ਦਿੱਤਾ ਹੈਗਾ, ਜਦ ਤਾਂ ਚੱਲ ਪੁੱਤ ਟਰੈਕਟਰ ਪਰ। ਹੁਣ ਗਲਤੀ ਉਹਨਾਂ ਦੀ ਹੈ।
ਮੈਂ ਕਹਿੰਦਾ 10 ਜਿਹੜੇ ਰੇਤੀ ਪਾਸ ਕਹਿੰਦੇ ਤੂੰ ਉਹੀ ਕਰੀਆਂ ਹੋਈਆਂ ਲੱਗਦੀਆਂ।
ਮੈਂ ਸ਼ਾਇਦ ਮੇਰੇ ਕੋਲ ਵੀਡੀਓ ਹੋਵੇ ਬਾਈ, 35 ਫੁੱਟ ਵੱਢਦੇ ਹੁੰਦੇ ਉਹਨਾਂ ਦੀ। ਮਿਣੀ ਹੈ, ਮੈਂ ਵਢਵਾਈ ਆ ਗੈਲ। ਇਹਨੇ ਮੰਗੀ ਉਹ 35 ਫੁੱਟ ਹੈ।
ਵੀਡੀਓ ਨਾ ਦੇਖ ਲੈਣ ਹੁਣ ਉਹ।
35 ਫੁੱਟ, ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ। ਉਹ ਤਾਂ ਅਸੀਂ ਯਾਰ ਆ ਦੇ ਕੇ ਆਉਣੀ ਆ, ਉਹ ਲੈ ਕੇ ਆਉਣੀ ਆ। ਪੀਸ ਉਹਨਾਂ ਕੋਲ ਪਿਆ, ਛੱਡ ਕੇ ਆਏ ਅਸੀਂ।
ਹੈਗਾ।
ਐਡਾ ਪੀਸ ਹੈਗਾ।
10 ਪਾਇਆ, ਕੋਈ 6 ਦਾ, ਕੋਈ 9 ਦਾ, ਕੋਈ
ਨਹੀਂ, ਬੜਾ ਪੀਸ ਵੀ ਪਿਆ ਸੀ, ਛੱਡ ਕੇ ਆਇਆ ਉੱਥੇ। ਹਾਂ।
ਆਪੇ ਸੈੱਟ ਉਹਦੀ ਗੱਡੀ 'ਚ।
ਤੁਸੀਂ ਐਂ ਕਰੋ ਫਿਰ, ਹੁਣ ਖੋਲ ਬੰਨ ਨਾ ਕਰੋ, ਸਰੀਆ ਉਹੋ ਜਿਹਾ ਪਾਈਪ ਲਿਆਓ ਹੋਰ, ਉਹਨੂੰ ਅੰਦਰ ਸਪੋਰਟਾਂ ਲਵਾ ਲਓ। ਉਹਦੇ ਕੋਲ ਸਪੋਰਟ ਤਿੰਨ ਤਿੰਨ ਨਹੀਂ ਬਾਈ ਲੱਗਣੀਆਂ ਸਪੋਰਟਾਂ, ਇੱਕ ਗੇਟ ਨੂੰ ਛੇ ਸਪੋਰਟਾਂ ਲੱਗ ਜਾਣੀਆਂ।
ਹਾਂ।
ਨਹੀਂ, ਇੱਕ ਸੈਂਟਰ ਮਾ ਸਪੋਰਟ ਲਾ ਕੇ।
ਨਹੀਂ, ਨਹੀਂ, ਸੈਂਟਰ 'ਚ ਨਹੀਂ।
ਮੇਰੀ ਗੱਲ ਸੁਣ, ਦੋ ਲਾਤੀਆਂ ਸੈਂਟਰ ਮਾ।
ਹਾਂ।
ਇੱਕ ਲੰਬਾ ਪੈਪ ਪਾ ਦੇਣਾ।
ਹਾਂ।
ਹਾਂ, ਹਾਂ ਕਰ ਲੈ।
ਇੱਕ ਥੱਲੇ ਵਾਲਾ, ਇੱਕ ਥੱਲੇ ਵਾਲਾ, ਦੋ ਖੜਵੀਆਂ ਹੋਈ ਨੇ ਤੇ ਇੱਕ ਲੰਬਾ ਪੈ ਜਾਣਾ।
ਹਾਂ ਕਰ ਲਾ, ਤੇਰੇ ਵਧੀਆ।
ਫਿਰ ਫੁੱਟ ਫੁੱਟ ਦਾ ਵਾਇਰ ਰਹਿ ਜਾਣਾ।
ਠੀਕ ਹੈ।
ਲੰਬਾ ਪੈਪ ਪਾ ਦੇਣਾ।
ਹਾਂ, ਇਹ ਕਰ ਲੈ।
ਉਹਦੇ ਨਾਲ ਜਦ ਹੁਣ ਗੇਟ ਲਾਉਣਾ, ਉਹਨੂੰ ਮੈਂ ਜਾ ਕੇ ਕਹਿਣਾ ਵੀ ਪਹਿਲਾਂ ਤਾਂ ਆਹ ਲੋਹਾ ਜਿਹੜਾ 15-20 ਕਿਲੋ ਇੱਥੇ ਰੱਖ ਕੱਢ ਕੇ ਬਸ।
ਆਹ ਟੀਨਾਂ ਕਹੀਆਂ ਪਾਈਆਂ ਤੁਸੀਂ, ਇਹ ਵੱਢਣੇ ਟੁਕੜੇ ਕਿ ਇੱਕਣੇ ਬਸ?
ਲਾਈਨ ਬਣਾਉਣੀ ਹੈ।
ਵੱਢਣੀ ਤਾਂ ਉਹ ਵੱਢ ਹੋਣੀ ਮੂਹਰੇ ਮੂਹਰੇ ਵਾਲੀ ਬਸ।
ਆਹ ਹੋਰ
ਇੱਥੇ ਰਹਿਣੀ ਆ।
ਹਾਂ, ਠੀਕ ਆ ਬਸ।
ਦੇਖੀ ਜਾਂਦੀ ਆ, ਤੁਸੀਂ ਕਹਿੰਦੇ ਆ, ਮੈਂ ਤਾਂ ਨਹੀਂ ਕਹਿੰਦਾ, ਥੋੜਾ ਕੱਖ ਕੰਡਾ ਚ ਬਚੂਗਾ। ਲੈ, ਉਹ ਹੋ ਜਾਣੀ ਟਾਕੀ ਦੇ ਪਾਰ ਨੂੰ ਬਾਛੜ ਜਾਣੀ ਹੈ, ਦੇਖਦਾ ਜਾਈਂ ਤੂੰ। ਜ਼ਿਆਦਾ ਬਾਛੜ ਇੱਧਰ ਦੀ ਹੁੰਦੀ ਹੈ।
ਰੋਜ਼ ਹੀ ਮੀਂਹ ਪਈ ਜਾਊਗਾ ਹੁਣ।
ਮੀਂਹ ਇੱਕੜੇ ਪੈਣੇ ਬਰਸਾਤ ਚ, ਦੇਖਦਾ ਜਾ।
ਮਹੀਨੇ 2 ਮਹੀਨੇ ਬਾਅਦ ਮੀਂਹ ਦੇਖਣ ਨੂੰ ਮਿਲਦਾ।
ਹੁਣ ਨਹੀਂ ਇੱਕੜੇ ਪੈਣੇ ਆ।
ਉਹ ਆ ਜਾ ਰੰਗ ਵਾਲਿਆ, ਉਰੇ ਨੂੰ ਆ ਜਾ ਤੂੰ ਵੀ। ਕਿੱਥੇ ਆ? ਆ ਜਾ, ਆ ਜਾ।
ਇਹ ਤਾਂ ਹੋਰੇ ਜਾਣਾ।
ਦੂਏ ਨੂੰ ਭੇਜ, ਕਿੱਥੇ ਆ? ਦੇਖਿਆ, ਉਹ ਵੀ ਪੈਰੀ ਮੁੜ ਗਿਆ।
ਉਹ ਵੀ ਉਹ ਖੜਾ ਥੈਲਿਆਂ ਵਿੱਚ ਲੁਕਿਆ ਹੋਇਆ।
ਉਹ ਵੀ ਡਰਦਾ, ਉਹ ਵੀ ਤਾਂ ਹੀ ਨਹੀਂ ਆਉਂਦਾ। ਆ ਜਾ, ਆ ਜਾ।
ਆ ਜਾ, ਆ ਜਾ, ਟਰਾਲੇ ਵਿੱਚ ਨੂੰ ਹੋ ਗਿਆ।
ਬਹੁਤ ਮਹਿੰਗਾ।
ਹੈਂ?
ਆਹ ਸ਼ਟਰ ਲੱਗਿਆ ਲੱਖ ਰੁਪਈਏ ਦਾ।
ਹਾਂ।
ਹੁਣ ਥੋੜੀ ਜਿਹੀ ਪੈਸੇ ਦੀ ਤੋਟ ਆ ਗਈ, ਜਿਹੜਾ ਤੂੰ ਬਾਛੜ ਦੀ ਗੱਲ ਕਰਦਾ ਨਾ, ਆਹ ਤਾਂ ਸ਼ੈੱਡ ਪੈ ਗਿਆ ਨਾ ਆਪਣਾ, ਇਹਦੇ ਮੂਹਰੇ ਨਾ ਜਿੱਕਣ ਫੌਜੀ ਨੇ ਸ਼ੈੱਡ ਪਾਇਆ, ਉਹ ਇੱਥੇ ਨਹੀਂ ਪਾ ਦੇਣਾ।
ਅੱਛਾ।
ਉੱਪਰ ਤੇ ਨਾ ਤਾਂ ਸ਼ੈੱਡ ਦਾ ਡਰ, ਨਾ ਇੱਥੇ ਨੂੰ ਪਾਣੀ ਜਾਵੇ। ਦੇਖਾ ਕਿੱਡੀ ਬੜੀ ਭਿੱਜਦੀ ਆ ਐਂਗਲ ਆਹ। ਫੇਰ ਤਾਂ ਨਹੀਂ ਮੇਰੇ ਕੱਖ ਭਿੱਜਦੇ।
ਫੇਰ ਨਹੀਂ ਕੱਖ ਭਿੱਜਦੇ।
ਫੇਰ ਭੇਜਣਗੇ ਜਾਂ ਮੂਹਰੇ ਤੇ ਸਾਲਾ।
ਉਹ ਤੁਸੀਂ ਖੋਲ ਲੋ ਸੰਦੂਖੜੀ ਜਿਹੜੀ ਦੱਬੀ ਵੀ ਕਿਤੇ, ਕੱਢ ਲੋ ਖਜ਼ਾਨਾ ਮਾੜਾ ਮੋਟਾ ਦੇ ਸੋਨੀ। ਸਾਰਾ ਕੁਝ ਹੈ ਇਹਨਾਂ ਕੋਲ। ਹੈ ਵੀ ਸਾਰਾ ਕੁਝ ਹੈ, ਪਰ ਇੱਕ ਕਹੀ ਜਾਣਾ ਵੀ ਸਾਡੇ ਕੋਲ ਹੈ ਨਹੀਂ, ਹੈ ਨਹੀਂ। ਕਿਹਨੂੰ? ਇਹਨੂੰ ਤਾਂ ਕਿਆ ਪਤਾ, ਦੱਬਿਆ ਵਾ ਤਾਂ ਹੈ ਸਮਾਨ। ਚਾਬੀ ਤਾਂ ਤੇਰੇ ਕੋਲ ਹੈ, ਤਿਜੋਰੀ ਜਿਹੜੀ ਹੈਗੀ ਹੈ। ਇਹਨੂੰ ਜਾਣੀ ਇੰਨਾ ਗੈਸ ਹੈਗਾ ਵੀ ਬਾਪੂ ਕੋਲ ਹੈਗਾ।
ਕਿਆ ਕਰਨੇ ਸਾਲੇ, ਉੱਲੀ ਲੱਗਦੀ।
ਉੱਲੀ ਲੱਗਦੀ, ਮੈਂ ਤਾਂ ਆਪ ਕਹਿੰਦਾ। ਹਾਂ, ਜੇ ਤਾਂ ਪੇਟੀ ਦੋ ਲਵਾਰੀ ਫੇਰ ਤਾਂ ਬਚਾਓ ਹੋਵੇ, ਧਰਤੀ 'ਚ ਦੱਬੇ ਬੰਦਾ ਲੱਗ ਜਾਣੇ।
ਅਸੀਂ ਚਾਰ ਕੁੰਡੀਆਂ ਜਾਣਾ ਮੁੰਡੇ ਨੇ ਫੇਰ ਕਸੀ ਕੰਮ ਤੇ।
ਕਿਹਨੇ ਜਾਣਾ?
ਮੈਂ ਜਾਣਾ।
ਚੱਲ ਫਿਰ, ਚੱਲ।
ਬੈਠ ਚੜ, ਮੈਂ ਤਾਂ ਤਿਆਰ ਹਾਂ। ਪਾ ਆਪਣਾ ਸਮਾਨ। ਆ ਗਿਆ ਇੱਧਰ ਪੇਂਟਰ ਮਾਲਾਂ ਵਾਲਾ।
ਜੱਗੇ ਨੇ ਖਾਤਾ ਚੈੱਕ ਕਰਾਇਆ ਤਾ।
ਹਾਂ।
ਲੱਖ ਰੁਪਏ ਪਲੱਸ ਆ ਇਹਦੇ ਪਾਸ।
ਅੱਛਾ।
ਮੈਂ ਹੁਣ ਫੋਨ ਚੈੱਕ ਕਰਿਆ ਤਾ ਇਹਦਾ।
ਅੱਛਾ।
ਦੇਖੋ ਜੀ, ਹੋਰ ਗੱਲਾਂ ਵੀ ਸਾਰੀਆਂ।
ਹਾਂ।
ਜਿਹੜੇ ਮਰਜ਼ੀ ਕੰਮ ਨੂੰ ਕਹਦੇ, ਪੇਂਟਰ ਰੱਖਦਾ, ਕੋਈ ਨਹੀਂ ਜੀ।
ਪਰ ਉਹ ਤੰਗ ਜਿਹੜਾ ਕਰਦਾ।
ਇਹ ਸਿਫਤ ਕਿਸੇ 'ਚ ਹੁੰਦੀ।
ਕੱਲ
ਨਹੀਂ, ਅੱਜ ਤੁਸੀਂ ਹੁਣ ਤਾਂ ਸਿਫਤ ਕਰਦੇ ਆ, ਰਾਤ ਮੈਨੂੰ ਖਿੱਚੀ ਫਿਰਦੇ ਨੇ ਬਾਹਰ ਕੱਲ ਇਹ ਭਾਈ।
ਉਹ ਨਹੀਂ।
ਚਲੋ ਟਾਕੀ ਕੋਲ, ਚਲੋ ਟਾਕੀ ਕੋਲ। ਤੂੰ ਬੰਦਾ ਜੇ ਛੱਡਣਾ ਹੁੰਦਾ ਚਾਦਰ ਤੇ ਛੱਡਿਆ ਕਰ।
ਕਿਆ ਕਰਿਆ ਕੱਲ?
ਹੈਂ?
ਕੱਲ ਗਿਆ ਕਿੱਥੇ?
ਉਹਨੂੰ ਮਹਾਂ ਥੱਲੇ ਅਖਬਾਰ ਵਿਛਾ ਲੱਗਾ ਤਾਂ ਅਖਬਾਰ ਨਹੀਂ ਤੇ ਮੈਂ ਤੂੰ ਕੰਮ ਛੱਡ ਕੇ ਜਾ, ਜੇ ਅਖਬਾਰ ਨਹੀਂ ਦਿੰਦੇ ਤੈਨੂੰ ਇਹ।
ਕੱਲ ਕਿੱਥੇ?
ਆਪੇ ਦੇਣਗੇ।
ਕੱਲ ਗਿਆ ਤਾਂ ਐਡਮਿਸ਼ਨ ਕਰਾਉਣ।
ਉਹ ਤੇਰਾ ਤੇ ਤੂੰ ਬੋਲਦਾ ਝੂਠ।
ਹਾਂ।
ਸਿੱਧੀ ਗੱਲ ਹੈ, ਤੈਨੂੰ ਦੱਸਾਂ ਮੈਂ।
ਸ਼ਾਮ ਨੂੰ
ਤੂੰ ਇਹਨਾਂ ਦੇ ਪੈਸੇ ਲੈ ਕੇ ਕਹਿੰਦਾ ਬਾਲਕ ਨਾਥ ਨੂੰ ਜਾਣਾ, ਕੰਮ ਤੂੰ ਪਿੰਡ ਚ ਲਾਈ ਬੈਠਾ। ਤੂੰ ਇਹਨਾਂ ਦੋ ਦਿਨ ਚ ਕੰਮ ਨਿਬੇੜ, ਪੈਸੇ ਲੈ ਜਿੱਥੇ ਨੂੰ ਮਰਜ਼ੀ ਜਾ।
ਚੱਲ ਵਧੀਆ ਕਰੇ ਬਾਈ, ਤੇਰੀ ਵੀਡੀਓ ਬਣਦੀ ਆ।
ਹਾਂ।
ਇਹ ਮੈਂ ਗੱਲ ਜੱਗੇ ਦੱਸੀ ਨਹੀਂ ਹੈਗੀ।
ਹਾਂ।
ਇੱਕ 24 ਤਰੀਕ ਨੂੰ ਇਹਦੇ ਡੈਡੀ ਸਾਹਿਬ ਨੇ ਮੋੜਤਾ ਮੈਨੂੰ।
ਹਾਂ।
ਮੋੜਿਆ ਨਹੀਂ ਹੈਗਾ।
ਤੇ ਕਹਿੰਦਾ 3 ਦਿਨ ਵਾਸਤੇ ਤੂੰ ਰਹਿਣ ਦੇ, ਕੰਮ ਬੰਦ ਕਰ ਦੇ 3 ਦਿਨ।
ਅੱਛਾ।
ਮੈਂ ਕਿਹਾ ਚਲੋ ਠੀਕ ਆ ਜੀ।
ਹਾਂ।
ਚਲ ਮੈਂ ਇਹਨੂੰ ਫੋਨ ਫੋਨ ਕਰਿਆ ਨਹੀਂ, ਮੈਂ ਜਾ ਕੇ ਨਾਮੇ ਬਾਈ ਨੂੰ ਠਾ ਲਿਆ, ਉਹਨੂੰ ਸਮਾਨ ਚੁਕਾਤਾ 24 ਨੂੰ।
ਠੀਕ। ਹਾਂ।
ਕਹਿੰਦਾ ਕਿੰਨੀ ਤਰੀਕ ਨੂੰ ਆਊਂਗਾ? ਮੈਂ ਕਿਹਾ ਮੈਂ ਪਹਿਲੀ ਤਰੀਕ ਨੂੰ ਆਊਂਗਾ।
ਹਾਂ।
ਉਹ ਫਿਰ ਮੇਰੇ ਪਿੰਡ ਪੜੋਸੀ ਹੈਗਾ ਮੇਰੇ ਲਾਗ, ਉਹ ਕਹੀ ਗਿਆ ਅੱਜ 2 ਹੋ ਗਈ, ਤੂੰ ਆਇਆ ਨਹੀਂ, ਤੂੰ ਮੈਂ ਸਮਾਨ ਕਾਹ ਚੁਕਾਇਆ, ਮੇਰਾ ਸਮਾਨ ਖਰਾਬ ਹੁੰਦਾ।
ਹਾਂ।
ਐ ਹੋ ਗਿਆ, ਪੁੱਟੀ ਖਰਾਬ ਹੁੰਦੀ। ਫਿਰ ਮੈਨੂੰ ਉੱਥੇ 4-3 ਦਿਨ ਦਾ ਬਹਾਨਾ ਲਾਇਆ, 2 ਦਿਨ ਇਹ ਛੁੱਟੀ ਕਰਕੇ ਮੁੰਡਾ ਮੇਰੇ ਨਾਲ, ਉਹ ਤਾਂ 5 ਦਿਨ ਉੱਥੇ।
ਅਗਲੇ ਨੂੰ ਸਮਝਾਈਦਾ ਹੁੰਦਾ ਵੀ ਪੁੱਟੀ ਜੇ ਘੋਲੀ ਵੀ ਹੋਊ ਤਾਂ ਖਰਾਬ ਹੋਣੀ ਹੈ, ਵੀ ਇਹ ਖਰਾਬ ਜੇ ਤਾਂ 2 ਸਾਲ ਰੱਖਦਾ ਤਾਂ ਨਹੀਂ ਹੋਣੀ ਹੈਗੀ। ਦੱਸਿਆ ਕਰੋ ਉਹਨੂੰ।
ਇਹਨੂੰ ਮੈਂ ਤਾਂ ਨਹੀਂ ਦੱਸਿਆ, ਮੈਂ ਕਿਹਾ ਇਹਨੇ ਆਪਣੇ ਡੈਡੀ ਕੇ ਬੈਂਸ ਵਧੀਆ ਕੰਮ ਕਰਨਾ। ਮੈਂ ਕਿਹਾ ਚੱਲ।
ਮੈਂ ਆਏ ਹੋਈ ਮਾਸਟਰ ਗੱਲ ਸੁਣ, ਝੂਠ ਬੋਲਦਾ ਹੈ।
ਹਾਂ।
ਆਇਆ, ਉਹ ਮੈਂ ਕਿਹਾ ਮਾਲਾ ਅਸੀਂ ਅਜੇ ਉਰੇ ਆ ਜੇ, ਮੈਂ ਵੀ ਇੱਕ ਦੋ ਦਿਨ ਤੂੰ ਖੜ ਜਾ ਅਜੇ। ਇੰਨੇ ਨੂੰ ਆ ਗਿਆ ਜੱਗਾ। ਇਹ ਕਹਿੰਦਾ ਆ ਪੇਂਟਰ ਆਇਆ ਤਾਂ, ਮੈਂ ਕਿਹਾ ਆਇਆ ਤਾਂ। ਇਹਨੇ ਜਦੇ ਸੁੱਖੇ ਦੇ ਫੋਨ ਪਰ ਇਹਨੂੰ ਕਿਹਾ ਵੀ ਆ ਜਾ ਭਾਈ, ਉਹਨੂੰ ਨਹੀਂ ਪਤਾ ਹੈਗਾ। ਇਹ ਕਹਿੰਦਾ ਜੀ ਫਿਰ ਮੈਂ ਖੈਰਾਬਾਦ ਹਾਂ, ਮੈਂ ਆ ਜਾਊਂਗਾ। ਇੰਨੀ ਗੱਲ ਹੋਈ, ਅੱਧੇ ਘੰਟੇ ਦੇ ਸਮਾਨ ਲੈ ਲਿਆ ਸਾਲਾ।
ਮਾਰ ਕੇ ਜੰਤਰ ਚਕਾਤਾ ਜੀ ਮੈਂ ਉੱਥੇ।
ਉਹ ਚੱਲ ਕੋਈ ਨਹੀਂ, ਕੋਈ ਨਹੀਂ।
ਹੁਣ ਕਿੰਨਾ ਕੰਮ ਰਹਿ ਗਿਆ ਥੋੜਾ?
2 ਦਿਨ ਦਾ। 2 ਦਿਨ ਦਾ ਰਹਿ ਗਿਆ।
ਨਵੇੜ ਦੇ ਇਹਨਾਂ ਦਾ ਕੰਮ, ਨਵੇੜ ਦੇ ਕੰਮ ਇਹਨਾਂ ਦਾ, ਨਵੇੜ ਦੇ, ਨਵਾਂ ਕੰਮ ਨਾ ਫੜੀ।
ਹਾਂ, ਨਾ ਨਵੇੜ।
ਫੇਰ ਬੇਸ਼ੱਕ ਨਾ ਦਾ ਕੰਮ ਨਵੇੜ ਕੇ ਇਹਨਾਂ ਦਾ ਕਰ ਜਿਹੜਾ ਰਹਿੰਦਾ।
ਹਾਂ ਵੀ।
ਠੀਕ ਹੈ।
ਕੰਮ ਹੁਣ ਤਾਂ 2 ਮਹੀਨੇ ਕੰਮ ਕੋਈ ਨਹੀਂ ਕਰਨਾ, ਕਿਸੇ ਦਾ ਕੰਮ ਫੜਨਾ ਨਹੀਂ।
ਕਣਕ ਵੱਢਣੀ ਹੁਣ।
ਕਬੂਤਰ ਡਾਉਣੇ ਆ।
ਜੇ ਕਣਕ ਵੱਢਣੀ ਤਾਂ ਕੱਲ ਨੂੰ ਵੱਢਣ ਲੱਗ ਜਾ ਮੇਰੇ।
ਵੀ ਗੱਲ ਸੁਣ ਲੈ ਭਾਈ, ਘਰ ਘਰ ਸੁਣੋ, ਘਰ ਦੇ ਕਰਦੇ ਬਹੁਤ ਰਾਜ।
ਬਾਗੇ ਵਾਲੇ ਨੂੰ।
ਹਾਂ।
ਉਹ ਬੈਠਾ ਐ ਬਹਿ ਜੰਨੇ ਆ, ਉਹ ਬੂਟ ਲੈ ਕੇ ਨਾ ਉਹਨਾਂ ਨੂੰ ਕਰਨਾ ਆਉਂਦਾ, ਅੰਦਰ ਨਹੀਂ ਵਾੜਨੇ ਸੀ, ਤੈਨੂੰ ਸਿੱਧੀ ਗੱਲ ਆ।
ਨਹੀਂ, ਅੰਦਰ ਨਹੀਂ ਵਾੜਨੇ, ਗਲਤੀ ਮੈਂ ਤੁਹਾਡੇ ਮੂੰਹ ਪਰ ਵੀ ਗਿਆ ਤੁਹਾਡੀ ਹੈ। ਉਹ ਕੱਲ ਬੈੱਡਾਂ 'ਤੇ ਜਿਹੜਾ ਰੰਗ ਕਰਦਾ ਤਾ, ਕਰਦਾ ਤਾ ਨਾ?
ਹਾਂਜੀ, ਹਾਂਜੀ।
ਤੁਹਾਡੇ ਵੀ ਹੱਥ ਲੱਗੇ ਹੋਏ ਤੇ ਮਾੜੇ ਜਿਹੇ ਬੈੱਡ ਉਰੋਂ ਖਿੱਚ ਦਿੰਦੇ, ਥੱਲੇ ਖੜੇ ਕਰ ਲੈਂਦਾ। ਬੈੱਡ ਤਾਂ ਖਿੱਚਦਾ ਤੇ। ਮੈਂ ਇੱਥੇ ਤੇ ਗਿਆ ਇਹਨਾਂ ਕੋਲ ਤੇ ਮੈਂ ਉੱਥੇ ਜਾ ਕੇ ਵਿੱਕੀ ਨੂੰ ਦੱਸਿਆ, ਮਹਾਂ ਰੰਗ ਵਾਲੇ ਦੇ ਕਸੂਰ ਕੱਢੀ ਜਾਂਦੇ, ਇੱਕ ਤਾਂ ਉਹਨੂੰ ਕਾਗਜ਼ ਨਹੀਂ ਦਿੱਤਾ ਥੱਲੇ ਵਿਛਾਉਣ ਵਾਸਤੇ, ਥੈਲਾ ਹੀ ਦੇ ਦਿਓ, ਪੱਲੀ ਉਹਦੇ ਤੇ ਵਿਛਾ ਲਵੇ ਅਗਲਾ। ਮਹਾਂ ਬੈੱਡਾਂ 'ਤੇ ਜਿਹੜਾ ਕਰਨ ਲੱਗਿਆ, ਉਹ ਬੈੱਡ ਵੀ ਨਹੀਂ ਖਿੱਚੇ ਉਹਨਾਂ ਨੇ ਪਿੱਛੇ।
ਜੱਗੇ ਵਾਲਾ ਬੈੱਡ ਥੋੜਾ ਨਾਲ ਲੱਗਿਆ ਹੋਇਆ, ਜੱਗੇ ਵਾਲੇ ਕਮਰੇ ਦਾ ਹੋਇਆ।
ਉਹ ਬੈੱਡਾਂ ਦਾ ਨੀ ਚੱਕਰ, ਕੋਈ ਗੱਲ ਨਹੀਂ, ਉਹਨੇ ਚਾਦਰ ਵਿਛਾਤੀ ਸੀ ਹੋਰ ਉਹਦੇ ਪਰ। ਤੇ ਵਿਛਾਉਣ ਕਰਕੇ ਨਾ ਉਹਨੇ ਕਿਆ ਕਰਿਆ, ਇੰਨਾ ਰੰਗ ਪਾ ਲਿਆ, ਇੰਨਾ ਵੱਲ ਸਜਾਈ।
ਉਹ ਆਹੋ, ਫਿਰ ਰੰਗ ਪਤਲਾ ਹੋ ਗਿਆ, ਇੱਕ ਸਰੀਏ ਪਰ ਰੰਗ ਜਾ ਕਰ ਦੇਣਾ, ਐਟੋਮੈਟਿਕ ਤੋਂ ਪੱਕੇ ਕਰਦੇ ਆ।
ਕਰਿਆ, ਨੀਲਾ ਵੀ ਕਰਤਾ, ਕੋਕੋ ਕੋਲਾ ਵੀ ਕਰਤਾ, ਸਾਰੇ ਰੰਗ ਮਿੰਟਾਂ 'ਚ ਕਰਤੇ ਤੈਂ।
ਇਹ ਬੰਦਾ ਕਾਰੀਗਰ ਆ, ਇੱਕ ਨਾਮੇ ਦਾ ਮੁੰਡਾ ਕਾਰੀਗਰ ਆ, ਇਹ ਦੋਵੇਂ ਦੋ ਗੜਬੜ ਆ ਜਿਹੜੀਆਂ ਲੈ ਕੇ ਆਇਆ ਆਈਟਮਾਂ।
ਅੱਛਾ।
ਉਹ ਕੱਲਾ ਹੀ ਬਥੇਰਾ ਲੈ, ਤੂੰ ਵੀ ਨਾ ਹੀ 4 ਦਿਨ ਮੈਂ ਤੈਨੂੰ ਮਾਸੜ ਦੇ ਸਾਹਮਣੇ ਵੀਡੀਓ ਬਣਦੇ ਕਹਿਣਾ, ਜੇ ਕੱਲੇ ਮੁੰਡੇ ਨੂੰ ਭੇਜੀ ਹੈ, ਜੇ 2 ਦਿਨ ਚ ਸਭ ਕੁਝ ਕਰ ਲਵੇ। ਇਹਨੇ ਨੀਲੀਆਂ ਵੀ ਕਰਤੀਆਂ, ਦੂਈਆਂ ਵੀ, ਕੋਈ ਬੈੱਡ ਬਣੀ ਚੜਿਆ, ਕੋਈ ਕੁਛ ਨਹੀਂ। ਹਾਂ, ਕਾਰੀਗਰੀ ਦੀ ਗੱਲ ਹੁੰਦੀ ਹੈ ਯਾਰ, ਮੰਨਦੇ।
ਅੱਜ ਜੰਗਲੇ ਰੰਗ ਕੇ ਆਇਆ ਕੱਲਾ ਹੀ, ਦਿਖਾ ਦੇ ਕੋਈ ਤੁਪਕੇ ਦਾ ਨਾਂ ਨਿਸ਼ਾਨ।
ਉਹ ਜਿਹੜਾ ਦੂਆ ਮੁੰਡਾ ਜੀ।
ਉਹ ਫਿਰ ਹੋਰ ਹੈ ਕਿ ਸਾਡੇ ਪਰ ਰੰਗ ਵਾਲੇ ਉਹ ਲਿਆ ਕੋਈ ਜ਼ਿਆਦਾ ਖੰਡਾਉਣੇ ਵਾਲੇ ਚਾਹੀਦੇ ਆ।
ਆਪਣਾ ਘਰ ਆ ਜੀ।
ਹੈਂ?
ਕੱਲਾ ਹੀ ਵਿਚਾਰਾ ਕਰੀ ਜਾਂਦਾ।
ਹਾਂ।
ਆਪਣਾ ਘਰ ਵੀ ਜੋ ਮਰਜ਼ੀ ਕਰ ਸਕਦੇ, ਆਪਾਂ ਛੁੱਟੀ ਵੀ ਕਰ ਸਕਦੇ।
ਹਾਂ।
ਛੁੱਟੀ।
ਡੰਡਾ ਹੀ ਫਿਰ ਜਾਂਦਾ, ਡੰਡਾ ਹੀ ਫਿਰਦਾ, ਆਪਣੇ ਘਰੇ ਫਿਰਦਾ ਹੁੰਦਾ। ਹਾਂ, ਇਹ ਵੀ ਤੁਹਾਨੂੰ ਦੱਸਤਾ। ਇੰਨਾ ਵੀ ਨਹੀਂ ਸੰਭਾਲਿਆ ਤੈਨੂੰ ਆਪਣਾ ਘਰ।
ਕਹਿ ਤੇ ਵੀ ਕੰਮ ਪੱਕੇ ਹੋ ਜੀ, ਇਹ
ਇਹ ਡੰਡਾ ਫੇਰ ਨਹੀਂ ਸਕਦੇ ਜੀ।
ਹੈਂ?
ਜੱਗਾ ਮੇਰੇ ਕੋਲ ਡੰਡਾ ਫੇਰ ਨਹੀਂ ਸਕਦਾ।
ਹਾਂ।
ਉਹ ਗੁੱਸੇ ਦਾ ਬਹੁਤ ਆਉਂਦਾ ਜੀ, ਬਗੀਚੀਆਂ।
ਮਾਸੜ ਕੋ ਉੱਥੇ ਚਲੇ ਗਿਆ ਪਾਠ ਪਰੇ।
ਅੱਛਾ ਜੀ। ਕਿੱਥੇ ਲੱਗੇ ਹੋਏ ਤੇ ਜੀ?
ਮੰਡ 'ਚ।
ਪਹੁੰਚ ਗਿਆ।
ਹਾਂ।
ਹੈ ਇੰਨਾ ਟਾਈਮ।
ਜੱਗੇ ਭਾਈ, ਆ ਤੇ ਪਹੁੰਚ ਗਏ।
ਲੋ ਭਾਈ, ਪਹੁੰਚ ਗਏ ਸੂਏ ਪਾਰ ਖੇਤਾਂ ਦੇ ਵਿੱਚ। ਆਹਾ ਬੀਜ ਆ ਉਹ ਜਿਹੜਾ ਆਪਾਂ 40-45 ਰੁਪਏ ਮਿਲ ਜਾਂਦਾ। ਵੀ ਜਿਹੜਾ ਵੀ ਆਪਾਂ ਹੁਣ ਕੋਈ ਵੀ ਫਸਲ ਜਿਹੜੀ ਬੀਜਣੀ ਹੈ ਨਾ, ਬੀਜ ਵਧੀਆ ਹੀ ਬੀਜੋ, ਕਿਉਂ ਉਹ ਟਾਈਮ ਥੋੜ੍ਹਾ ਜਿਹਾ ਖਰਚਾ ਹੋਰ ਆਉਂਦਾ, 10-20 ਰੁਪਏ ਦਾ ਫਰਕ ਪੈਂਦਾ। ਵਧੀਆ ਵਧੀਆ ਹੀ ਰਹਿੰਦਾ, ਫਿਰ ਜੰਮਣ 'ਚ ਵਧੀਆ ਰਹਿੰਦਾ। ਹੁਣ ਆਪਾਂ ਨੇ ਮਾਂਹ ਬੀਜਣੇ ਆ। ਹੁਣ ਅੱਜ ਵੀ ਮੈਂ ਇੱਕ ਬਾਈ ਨਾਲ ਗੱਲਬਾਤ ਹੋਈ ਸੀ, ਉਹ ਕਹਿੰਦੇ ਵੀ ਹੁਣ ਵਾਲੇ ਬੇਲਾਂ ਵਾਲੇ ਮਾਂਹ ਹੁੰਦੇ। ਮੈਂ ਤਾਂ ਇਹ ਸਮਝ ਨਹੀਂ ਕਿਆ ਗੱਲਬਾਤ ਹੈ ਵੀ ਇੱਕ ਤਾਂ ਬੂਝੇ ਵਾਲੇ ਹੁੰਦੇ ਆ। ਵੀ ਹੁਣ ਇਹ ਆਪਾਂ ਨੂੰ ਦੱਸੋ ਵੀ ਸੱਠੂ ਬੀਜੀਏ ਮਾਂਹ ਕਿ ਕਹਿ ਕੇ ਲੈਣੇ ਪੈਣੇ ਆ ਕੁਛ।
ਕਿ ਆਪਾਂ ਨੇ ਕੱਲ੍ਹ ਨੂੰ ਆ ਪਰਸੋਂ ਨੂੰ ਬੀਜ ਹੋ ਜਾਣੇ ਆ। ਖੇਤ ਤਕਰੀਬਨ ਬੱਤ ਜੇ ਆਇਆ ਹੋਇਆ ਗੇੜਾ ਹੁਣ ਖੇਤ ਕਿੰਨੀ, ਕੱਲ੍ਹ ਨੂੰ ਆਪਾਂ ਨੇ ਪਾ ਦੇਣਾ ਰੇਹ ਪੱਤ ਦੀ ਦੇਸੀ, ਦੇਖਦੇ ਆ ਵੀ ਛੋਟੀ ਰੇਹੜੀ ਲੈ ਕੇ ਜੇ ਲੋਟ ਆ ਗਿਆ ਤਾਂ ਵਿੱਚ ਵੀ ਖਿੰਡਾ ਦੇਣਾ, ਨਹੀਂ ਬੂਟੇ ਲੱਗਦਾ ਪਾ ਦੇਣਾ। ਬਸ ਫਿਰ ਪਾ ਕੇ ਆਪਾਂ ਨੇ ਬੀਜ ਦਾ ਕਰ ਦੇਣਾ। ਵੀ ਕਣਕ ਹੁਣ ਦੇਖੋ ਆਪਣਾ ਵੀ ਪੱਕੀ ਵੀ, ਉਹ ਵੱਢ ਹੋਣੀ ਹਲੇ ਕੱਲ੍ਹ ਪਰਸੋਂ ਚੌਥੇ ਨੂੰ। 2 ਦਿਨ ਦਾ ਇਹਨਾਂ ਕੋਲ ਕੰਮ ਹੈਗਾ ਸਰ੍ਹੋਂ ਦਾ। ਹੁਣ ਤਾਂ ਤਕਰੀਬਨ ਜੜ ਤੱਕ ਪੱਕੀ ਪਈ ਹੈ, ਜਿਹੜੀ ਕਸਰ ਹੋਈ ਜਦ ਹੋਰ ਨਿਕਲ ਜੂਗੀ। ਵੱਢ ਕੇ ਕੱਢੀਆਂ ਇਹਨੂੰ, ਲਾਈਆਂ ਪਾਣੀ ਬੂਟਿਆਂ ਨੂੰ। ਇਹ ਹੁਣ ਤਾਂ ਐਂ ਪਾਣੀ ਚਾਹੀਦਾ, ਖੇਤ ਭਰੇ ਵੇ, ਬਸ ਜਿੰਨਾ ਪਾਣੀ ਉਨੇ ਹੀ ਬੂਟੇ ਹੁਣ ਵਧਣੇ ਆ। ਬੂਟੇ ਦੇ ਨਾ ਉੱਪਰ ਤੇ ਪਾਣੀ 7-7, 8-8 ਫੁੱਟ ਤੱਕ ਉੱਪਰ ਤੇ ਪਾਣੀ ਚੋਣ ਲੱਗ ਜਾਂਦਾ, ਫਿਰ ਪਤਾ ਲੱਗਦਾ ਹਾਂ ਬੂਟੇ ਨੇ ਖਿੱਚਿਆ ਪਾਣੀ। ਦੇਖੋ ਆਪਣੇ ਵਾਲੇ ਬੂਟਿਆਂ ਦਾ ਇੱਧਰ ਦਾ ਫਰਕ ਬਹੁਤ ਹੈ। ਬਾਕੀ ਇੱਧਰ ਬਾਈਆਂ ਨੇ ਬੀਜੇ ਵੇ ਮਾਂਹ, ਇਹਨਾਂ ਨੂੰ ਹੋ ਗਿਆ ਹਫ਼ਤਾ ਕੁ ਬੀਜੇ ਨੂੰ। ਹਾਂ, ਨੇਤਰਾਂ ਦੇ ਬੀਜੇ ਵੇ, ਇਹਨਾਂ ਨੂੰ ਟਾਈਮ ਹੋ ਗਿਆ ਕਾਫੀ। ਕੀ ਫਿਰ ਫਸਲ ਇਕੱਠੀ 'ਚ ਥੋੜ੍ਹੀ ਜਿਹੀ ਲੋਟ ਰਹਿੰਦੀ ਹੈ। ਆਹ ਦੇਖੋ ਆ ਵੀ ਜੰਮੇ ਮਾਂਹ ਇੱਧਰ, ਸਾਰੇ ਸਿਆੜ ਨਿਕਲ ਗਏ। ਉਹ ਗਾਹਾਂ ਮੱਕੀ ਬੀਜੀ ਵੀ ਹੈ, ਮੱਕੀ ਵਧੀਆ ਲੱਗ ਗਈ ਜੰਮਣ। ਜਾਣੀ ਐਤਕੀਂ ਚਾਰੇ ਵਾਲਾ ਕੰਮ ਜ਼ਿਆਦਾ, ਜਿੰਨਾ ਵੀ ਸਾਡੇ ਬੂਟਾ ਸਾਰੇ ਇਹਦੇ ਵਿੱਚ ਚਾਰੇ ਬੀਜ ਹੋਣਾ ਵੀ, ਉਹਦੇ ਕਰਕੇ ਆਪਾਂ ਦੀ ਸਲਾਹ ਵੀ ਬਦਲਦੀ ਹੈ। ਉਸ ਮਾਂਹ ਬੀਜ ਦੇਣੇ, ਉਹ ਦੇਖਦੇ ਮਸਰੀ ਮੁਸਰੀ ਜਿਹੜਾ ਮੰਨ ਲਓ ਇਹਨਾਂ ਦਿਨਾਂ 'ਚ ਸੀਜ਼ਨ ਹੁੰਦਾ ਦਾਲਾਂ ਦਾ, ਆਪਾਂ ਨੂੰ ਇੰਨਾ ਗੌਰ ਨਹੀਂ ਹੈਗੀ। ਬਾਕੀ ਪਤਾ ਕਰਕੇ ਬੀਜਦੇ, ਇੱਕ ਮੂੰਗੀ ਬੀਜ ਦੇਣੀ ਆਪਾਂ ਨੇ ਹੋਰ। ਵਾਧੂ ਇਹ ਕਿਆਰੇ ਆਪਾਂ ਨੇ ਆਪਣੇ ਡੰਗਰਾਂ ਜੋਗੇ ਚਾਰਾ ਰੱਖਣਾ, ਬਾਕੀ ਇਹੀ ਚੀਜ਼ਾਂ ਹੀ ਬੀਜਣੀ ਸਾਰੀਆਂ ਐਤਕੀਂ। ਬੀਜਣੇ ਸਿਆੜ ਕੱਢ ਕੇ, ਜਿਕਣਾ ਸਰ੍ਹੋਂ ਬੀਜੀ ਤੀ। ਦੇਖਦੇ ਜਿਹੜੇ ਬੀਜ ਲਾਉਂਦੇ ਉਹਨਾਂ ਦੇ ਮਾੜਾ ਮੋਟਾ ਪਤਾ ਕਰਕੇ ਵੀ ਕਿੰਨੀ ਕੁ ਦੂਰ ਸਿਆੜ ਰੱਖਣਾ, ਕਿੰਨਾ ਕੁ ਬੀਜ ਪੈਂਦਾ, ਉਹਦੇ ਹਿਸਾਬ ਨਾਲ ਬੀਜ ਦੇਣਾ ਆਪਾਂ ਨੇ। 2 ਦਿਨ ਦੱਖਣ ਚੱਲਿਆ, ਦੱਖਣ ਨੇ ਸਾਰੀਆਂ ਕਣਕਾਂ ਦੇ। ਅੱਜ ਆਪਾਂ ਰਿਸ਼ਤੇਦਾਰੀ 'ਚ ਵੀ ਜਾ ਕੇ ਉਹ ਵੀ ਇਹੀ ਕਹਿੰਦੇ ਵੀ 2 ਦਿਨ 'ਚ ਪੱਕ ਗਈ ਕਣਕ, 2 ਦਿਨ 'ਚ ਪੱਕ ਗਿਆ। ਸਾਡਾ ਖੇਤ ਸਮਝ ਲਓ ਬੱਤੇ ਆ, ਕੱਲ੍ਹ ਨੂੰ ਬਹਿ ਜਾਣੇ। ਸਵੇਰ ਟਾਈਮ ਆਪਾਂ ਆਏ ਤੇ ਸਵੇਰ ਟਾਈਮ ਥੋੜ੍ਹਾ ਨਰਮ ਲੱਗਦਾ, ਚਲੋ ਸਵੇਰ ਟਾਈਮ ਲੱਗਦਾ ਵੀ ਹੁੰਦਾ ਨਰਮ ਹੈ, ਇੰਨੇ 'ਚ ਧੁੱਪਾਂ ਨਾਲ ਬਹੁਤ ਫਰਕ ਪੈ ਗਿਆ। ਬਾਕੀ ਸਰ੍ਹੋਂ ਝੜੀ ਵੀ ਬਥੇਰੀ ਹੈ ਵਿੱਚ, ਜੰਮਦੀ ਦੁਬਾਰੇ ਫੇਰ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।